ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਜਿਵੇਂ ਕਿ ਮੈਂ ਤੁਹਾਡੇ ਨਾਲ ਸ਼ੋਰਟ ਵੀਡੀਓ ਸ਼ੇਅਰ ਕੀਤੀ ਸੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਆਪਾਂ ਗਏ ਸੀ ਖਾਲਸਾ ਕਲੋਥ ਹਾਊਸ ਹੁਸ਼ਿਆਰਪੁਰੋਂ ਸ਼ੋਪਿੰਗ ਕਰਨ। ਸੋ ਆਹ suit ਸੀਗੇ ਜਿਹੜੇ ਮੈਂ ਉੱਥੋਂ ਲੈ ਕੇ ਆਈ ਹਾਂ। ਬਟ ਜਿਹੜੀ ਫਸਟ ਸ਼ੋਰਟ ਸੀ, ਉਹਦੇ ਵਿੱਚ ਮੈਂ ਸਿਰਫ 3 suit ਐਡ ਕੀਤੇ ਸੀਗੇ। ਫਿਰ ਉਸ ਤੋਂ ਬਾਅਦ ਸੈਕਿੰਡ ਟਾਈਮ ਮੈਂ ਫਿਰ ਗਈ ਸੀ, ਫਿਰ ਉਹ ਵਾਲੀ ਸ਼ੋਰਟ ਦੇ ਵਿੱਚ ਐਡ ਕੀਤੇ ਸੀ।
ਸੀਗੀ।
ਸੋ ਮੈਂ ਅੱਜ ਸੋਚਿਆ ਕਿ ਦੋਨਾਂ ਦੀ ਲੌਂਗ ਵੀਡੀਓ ਬਣਾ ਦਿੰਦੀ ਹਾਂ, ਜਿਹਦੇ ਵਿੱਚ ਸਾਰੇ suit ਐਡ ਕਰ ਦਿੰਦੀ ਹਾਂ ਜੋ ਜੋ ਮੈਂ ਬਾਏ ਕੀਤੇ ਸੀ।
ਇੱਕ
ਆਹ ਸੀਗਾ ਸਾਡਾ ਸੈਕਿੰਡ suit, ਜੋ ਕਿ ਮੋਟਾ ਆ ਸਟੱਫ, ਅਤੇ ਇਹ ਆਪਾਂ ਚਲੋ ਵਿੰਟਰ 'ਚ ਪਾਉਣਾ, ਬਟ ਮੈਂ ਸਮਰ 'ਚ ਤਾਂ ਲੈ ਲਿਆ ਸੀ, ਪ੍ਰਿੰਟ ਸੋਹਣਾ ਸੀਗਾ ਇਹਦਾ, ਪਿਓਰ ਦੀ ਚੁੰਨੀ ਹੈ suit ਦੇ ਨਾਲ, ਨਾਲ ਸਲਵਾਰ ਹੈ ਇਹਦੇ ਪਲੇਨ।
ਇਸ
ਸ਼ੋਪ 'ਤੇ ਮੈਨੂੰ ਇਹ ਵੀ ਹੁੰਦਾ ਹੈ ਵੀ ਚਲੋ ਪ੍ਰਿੰਟ ਬਹੁਤ ਸੋਹਣੇ ਹੁੰਦੇ ਆ। ਕਈ ਵਾਰੀ ਹੁੰਦਾ ਵੀ ਕਈ ਸ਼ੋਪ ਤੋਂ ਸਾਨੂੰ ਪ੍ਰਿੰਟ ਨਹੀਂ ਸੋਹਣੇ ਮਿਲਦੇ, ਬਟ ਇੱਥੇ ਜ਼ਿਆਦਾਤਰ ਪ੍ਰਿੰਟ ਬਹੁਤ ਸੋਹਣੇ ਹੁੰਦੇ ਆ, ਚਲੋ ਲੱਭਣੇ ਪੈਂਦੇ ਆ, ਮਿਲ ਵਧੀਆ ਜਾਂਦੀ ਹੈ।
ਮਿਲ
ਇਹ ਵੀ ਸਮਰ ਦਾ suit ਆ, ਨਾਲ ਪਲੇਨ ਸਲਵਾਰ ਆ ਅਤੇ ਪ੍ਰਾਈਸ ਹੈਗਾ 695, ਨਾਲ ਪਿਓਰ ਦੀ ਚੁੰਨੀ ਹੈ ਇਹਦੀ। ਉਸ ਟਾਈਮ ਤਾਂ ਮੈਂ ਤੁਹਾਨੂੰ ਦੱਸਿਆ ਸੀਗਾ ਸਿਰਫ ਮੈਂ 3 suit ਲੈ ਕੇ ਆਈ ਸੀ। ਉਸ ਤੋਂ ਬਾਅਦ ਫਿਰ ਦੁਬਾਰਾ ਮੈਂ ਗਈ ਸੀ ਆਪਣੀ ਫਰੈਂਡ ਨਾਲ ਸ਼ੋਪ 'ਤੇ, ਅਤੇ ਉੱਥੋਂ ਆਪਾਂ ਬਾਏ ਕੀਤੇ ਸੀ ਆਹ ਨਵੇਂ ਹੋਰ suit. ਇਸ suit ਦਾ ਪ੍ਰਿੰਟ ਮੈਨੂੰ ਬਹੁਤ ਸੋਹਣਾ ਲੱਗਾ, ਨਾਲ ਪਲੇਨ ਸਲਵਾਰ ਆ, ਨਾਲ ਪਿਓਰ ਦੀ ਚੁੰਨੀ ਆ, ਅਤੇ ਜੋ ਫਰੰਟ ਸਾਈਡ ਆ ਕਮੀਜ਼ ਦੀ, ਉਹ 'ਤੇ ਥੋੜ੍ਹਾ ਥੋੜ੍ਹਾ ਵਰਕ ਆ, ਥਰੈਡ ਵਰਕ ਕੀਤਾ ਹੋਇਆ ਆ। ਉਸ ਤੋਂ ਬਾਅਦ ਲਿਆ ਆਪਾਂ ਬਲੈਕ ਕਲਰ ਦਾ suit, ਇਹ ਵਾਲਾ, ਇਹ ਵੀ 795 ਦਾ, ਉਹ ਵੀ 795 ਦਾ ਸੀ, ਇਹ ਵੀ 795 ਦਾ ਆ, ਅਤੇ ਨਾਲ ਇਹਦੇ ਹੈਗੀ ਬਲੈਕ ਸਲਵਾਰ। ਤੁਸੀਂ ਜਦੋਂ ਵੀ ਕੋਈ ਕੱਪੜਾ ਖਰੀਦਦੇ ਹੁੰਦੇ, ਇਹ ਵੀ ਧਿਆਨ ਰੱਖਿਆ ਕਰੋ। ਕਈ ਵਾਰੀ ਕੀ ਹੁੰਦਾ, ਕਮੀਜ਼ ਤਾਂ ਬਹੁਤ ਸੋਹਣੀ ਹੁੰਦੀ ਆ, ਬਟ ਜੋ ਸਲਵਾਰ ਦਾ ਕੱਪੜਾ ਹੁੰਦਾ ਉਹ ਬਹੁਤ ਉਹਨਾਂ ਨੇ ਹਲਕਾ ਲਗਾਇਆ ਹੁੰਦਾ ਆ। ਫਿਰ ਕੀ ਹੁੰਦਾ, ਆਪਾਂ ਸਮਾਨ ਤਾਂ ਲੈਂਦੇ ਆ, ਬਟ ਥੋੜ੍ਹੇ ਟਾਈਮ ਬਾਅਦ ਉਹਨਾਂ ਦੀ ਸਲਵਾਰਾਂ ਸਾਨੂੰ ਬਿਲਕੁਲ ਨਹੀਂ ਚੰਗੀਆਂ ਲੱਗਦੀਆਂ ਨਾ। ਇਸ ਲਈ ਸਲਵਾਰ ਦਾ ਕੱਪੜਾ ਵੀ ਹਮੇਸ਼ਾ ਦੇਖ ਕੇ ਲੈਣਾ ਚਾਹੀਦਾ, ਕਿੰਨੇ ਮੀਟਰ ਆ ਅਤੇ ਕਿੱਦਾਂ ਦਾ ਕੱਪੜਾ ਆ। ਇਹ ਵਾਲਾ suit ਸੀਗਾ, ਇਹਦੇ ਨਾਲ ਵੀ ਪਿਓਰ ਦੀ ਚੁੰਨੀ ਸੀਗਾ ਇਹਦਾ 695 ਰੁਪਏ।
ਰੇਟ ਸੀਗਾ
ਇਸ ਤੋਂ ਬਾਅਦ ਆਪਾਂ ਲਿਆ ਇਹ ਵਾਲਾ suit. ਤੁਸੀਂ ਵੀ ਸੋਚਦੇ ਹੋਣੇ ਮੈਂ ਕਿੰਨੇ suit ਲੈ ਕੇ ਆਈ ਹਾਂ, ਬਟ ਕੀ ਹੁੰਦਾ ਹੈ ਕਿ ਮੈਂ ਇਕੱਠੇ ਇੱਕ ਵਾਰੀ ਲਿਆਉਂਦੀ ਹੁੰਦੀ ਹਾਂ, ਵਿੱਚੇ ਆਪਣੀ ਮੰਮਾ ਲਈ, ਵਿੱਚੇ ਆਪਣੇ ਲਈ, ਫਿਰ ਉਸ ਤੋਂ ਬਾਅਦ ਆਪਾਂ ਸਟਿਚ ਕਰ ਲੈਣੇ ਹੁੰਦੇ ਆ। ਇਹ 995 ਦਾ। ਇਸ ਤੋਂ ਬਾਅਦ ਜਿਹੜਾ ਆਹ ਵਾਲਾ suit ਹੈ, ਇਹ ਪਿਓਰ ਕੋਟਨ ਨਹੀਂ ਹੈਗਾ, ਇਹਦੇ ਵਿੱਚ ਮਿਕਸ ਜਿਹਾ ਸੀ, ਕਰੇਪ ਦਾ ਕਹਿ ਸਕਦੇ ਆਪਾਂ, ਅਤੇ 895 ਦਾ ਸੀਗਾ।
ਇਸ
ਆਉਣ ਜਾਣ ਵੇਲੇ ਆਪਾਂ ਪਾ ਸਕਦੇ ਹਾਂ ਜਾਂ ਫਿਰ ਆਪਾਂ ਸਿਆਲ 'ਚ ਇਸ ਨੂੰ ਪਾ ਸਕਦੇ ਹਾਂ ਨਾਲ, ਬਟ ਇਹਦੀ ਜਿਹੜੀ ਸਲਵਾਰ ਸੀ ਉਹ ਕੋਟਨ ਦੀ ਸੀਗੀ।
ਤੇ ਲਾਸਟ
ਤੇ ਇਹ ਵਾਲਾ suit, ਇਹ ਵਾਲਾ suit ਪਤਾ ਨਹੀਂ ਵੈਸੇ ਮੈਂ ਅੱਜ ਤੱਕ ਜ਼ਿਆਦਾ ਚੈੱਕ ਵਾਲਾ ਕਦੀ ਪ੍ਰਿੰਟ ਪਾਇਆ ਨਹੀਂ ਹੈਗਾ, ਬਟ ਇਸ ਟਾਈਮ ਸੀਗਾ ਵੀ ਚਲੋ ਬਾਏ ਕਰ ਲੈਂਦੇ ਆ।
ਰੇਟ
ਸੀਗਾ 895 ਰੁਪਏ, ਅਤੇ suit ਵੈਸੇ ਮੈਨੂੰ ਕਲਰ ਸੋਹਣਾ ਲੱਗਾ। ਚਲੋ ਗਰਮੀਆਂ 'ਚ ਇਸ ਤਰ੍ਹਾਂ ਦੇ ਲਾਈਟ ਕਲਰ ਪਾਏ ਸੋਹਣੇ ਲੱਗਦੇ ਆ, ਜੇਕਰ ਤੁਸੀਂ ਕੋਲਜ ਵਗੈਰਾ ਜਾਂਦੇ ਜਾਂ ਜੋਬ ਵਗੈਰਾ ਕਰਦੇ ਤਾਂ ਸੋਹਣੇ ਲੱਗਦੇ ਆ। ਇਸ ਦੇ ਨਾਲ ਸੀਗਾ ਇਹ ਵਾਲਾ ਦੁਪੱਟਾ, ਦੁਪੱਟਾ ਕੋਟਨ ਦਾ ਨਹੀਂ ਹੈ।
ਜੇ।
ਜੇਕਰ ਤੁਸੀਂ ਸੌਖੇ ਤਰੀਕੇ ਨਾਲ ਕਟਿੰਗ ਅਤੇ ਸਟਿਚਿੰਗ ਸਿੱਖਣਾ ਚਾਹੁੰਦੇ ਆ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।